ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਕੰਦਰ ਲੋਧੀ ਨੂੰ ਸਬਕ ਸਿਖਾ ਕੇ ਗੁਰੂ ਜੀ ਬਿੰਦਰਾਬਨ ਜਾਣ ਲੱਗੇ। ਸਿਕੰਦਰ ਲੋਧੀ ਦੇ ਹਿਰਦੇ ਦਾ ਸੁਧਾਰ ਕਰਕੇ ਕੁਝ ਦਿਨ ਗੁਰੂ ਜੀ ਦਿੱਲੀ ਵਿੱਚ ਰਹੇ ਤੇ ਲੋਕਾਂ ਨੂੰ ਜੀਵਨ ਦਾਨ ਬਖਸ਼ਦੇ ਰਹੇ। ਮਰਦਾਨੇ ਨਾਲ ਸਲਾਹ ਕਰਕੇ ਹਿੰਦੁਸਤਾਨ ਦੇ ਮਸ਼ਹੂਰ ਤੀਰਥਾਂ ਦੀ ਯਾਤਰਾ ਕਰਨ ਨੂੰ ਤਿਆਰ ਹੋਏ। ਦਿੱਲੀ ਦੇ ਨੇੜੇ ਬਿੰਦਰਾਬਨ ਸੀ। ਬਿੰਦਰਾਬਨ ਮਥੁਰਾ ਵਿੱਚ ਸ਼੍ਰੀ ਕ੍ਰਿਸ਼ਨ ਜੀ ਜੰਮੇ ਪਲੇ ਤੇ ਖੇਡੇ ਸਨ। ਇਸ ਤੀਰਥ ਉੱਤੇ ਸਾਲਾਨਾ ਇਕੱਠ ਸੀ। ਦੂਰੋਂ ਦੂਰੋਂ ਲੋਕਾਂ ਨੇ ਆਉਣਾ ਸੀ। ਦਿੱਲੀਓਂ ਤੁਰ ਕੇ ਗੁਰੂ ਜੀ ਬਿੰਦਰਾਬਨ ਪਹੁੰਚ ਗਏ। ਅੱਗੇ ਕ੍ਰਿਸ਼ਨ ਲੀਲਾ ਹੋ ਰਹੀ ਸੀ। ਨਾਟਕ ਰੂਪ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੇ ਜੀਵਨ ਦੀਆਂ ਝਾਕੀਆਂ ਦਿਖਾਈਆਂ ਜਾ ਰਹੀਆਂ ਸਨ। ਸ਼੍ਰੀ ਕ੍ਰਿਸ਼ਨ ਜੀ ਭਾਰਤ ਦੇ ਮਹਾਨ ਯੋਗੀ ਤੇ ਆਗੂ ਹੋਏ ਹਨ। ਉਸ ਦਾ ਜੀਵਨ ਉੱਚਾ ਤੇ ਸੁੱਚਾ ਸੀ, ਪਰ ਉਸ ਦਾ ਰੂਪ ਧਾਰ ਕੇ ਖੇਡਣ ਵਾਲੇ ਨਾਟਕ ਪਾਤਰ ਨੀਵੇਂ ਜੀਵਨ ਦੇ ਲੋਕ ਸਨ। ਜਦੋਂ ਗੁਰੂ ਜੀ ਨੇ ਇੱਕ ਮਹਾਨ ਹਸਤੀ ਦੀ ਨਕਲ ਹੁੰਦੀ ਦੇਖੀ ਤਾਂ ਹਿਰਦੇ ਵਿੱਚ ਪੀੜਾ ਮਹਿਸੂਸ ਕੀਤੀ। ਉਸ ਪੀੜਾ ਨੂੰ ਬਾਣੀ ਰਾਹੀਂ ਲੋਕਾਂ ਅੱਗੇ ਪ੍ਰਗਟ ਕੀਤਾ ਤੇ ਉਹਨਾਂ ਦੇ ਉਸ ਕਰਮ ਦਾ ਖੰਡਨ ਕੀਤਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾਂ ਝਾਟੇ ਪਾਏ, ਵੇਖ ਲੋਕ ਹੱਸੇ ਘਰ ਜਾਏ। ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੇ ਧਰਤੀ ਨਾਲ। ਗਾਵਣ ਗੋਪੀਆਂ ਗਾਵਣ ਕਾਨ, ਗਾਵਣ ਸੀਤਾ ਰਾਜ ਰਾਮ, ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਭਿੰਨੀ ਰੈਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰ ਕਰਮ ਲੰਘਾਏ ਪਾਰ। ਕੋਲ ਚਰਖਾ ਚੱਕੀ ਚੱਕ, ਥਲ ਵਾਰੋਲੇ ਬਹੁਤ ਅਨੰਤ। ਲਾਟੂ ਮਧਾਣੀਆਂ ਅਨਗਾਹ, ਪੰਖੀ ਭੌਂਦਿਆ ਲੈਣ ਨ ਸਾਹ। ਸੂਐ ਚਾੜ ਭਵਾਈਐ ਜੰਤ, ਨਾਨਕ ਭੌਂਦਿਆ ਗਣਤ ਨ ਅੰਤ। ਬੰਧਨ ਬੰਧ ਭਵਾਏ ਸੋਏ, ਪਈਐ ਕੀਰਤ ਨੱਚੈ ਸਭ ਕੋਏ। ਨੱਚ ਨੱਚ ਹੱਸੈ ਚੱਲੇ ਸੇ ਰੋਏ, ਉੱਡ ਨ ਜਾਈ ਸਿਧ ਨ ਹੋਏ। ਨੱਚਣੋ ਕੁੱਦਣੋ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਮਹੱਲਾ ਪਹਿਲਾ। ਮਥੁਰਾ ਤੋਂ ਅੱਗੇ ਜਾਣ ਲੱਗਿਆਂ ਗੁਰੂ ਜੀ ਨੇ ਆਪਣਾ ਪਹਿਰਾਵਾ ਬਦਲ ਲਿਆ। ਪਹਿਰਾਵੇ ਬਾਰੇ ਮੈਕਾਫਿਲ ਸਾਹਿਬ ਲਿਖਦੇ ਨੇ, ਗੁਰੂ ਜੀ ਹਿੰਦੂ ਅਤੇ ਮੁਸਲਮਾਨਾਂ ਦੇ ਧਾਰਮਿਕ ਵੇਸਾਂ ਦਾ ਅਜੀਬ ਰੰਗ-ਬਰੰਗੀ ਪਹਿਰਾਵਾ ਧਾਰ ਕੇ ਪੂਰਬ ਦਿਸ਼ਾ ਨੂੰ ਤੁਰ ਪਏ। ਉਹਨਾਂ ਨੇ ਅੰਬੂਆ ਰੰਗ ਦੀ ਫਤੂਹੀ ਪਾਈ ਸੀ, ਜਿਸ ਉੱਤੇ ਇੱਕ ਚਿੱਟਾ ਸਾਫਾ ਜਾਂ ਟੋਪੀ ਸੀ ਅਤੇ ਗਲ ਵਿੱਚ ਹੱਡਾਂ ਦੀ ਮਾਲਾ। ਮੱਥੇ ਤੇ ਹਿੰਦੂਆਂ ਵਾਂਗ ਕੇਸਰੀ ਤਿਲਕ ਲਾਇਆ ਹੋਇਆ ਸੀ। ਇਸੇ ਪਹਿਰਾਵੇ ਦੀ ਪ੍ਰੋੜਤਾ ਪ੍ਰੋਫੈਸਰ ਕਰਤਾਰ ਸਿੰਘ ਜੀ MA. ਪੁਰਾਤਨ ਜਨਮ ਸਾਖੀ ਦਾ ਹਵਾਲਾ ਦੇ ਕੇ ਕਰਦੇ ਹਨ। ਇੱਕ ਬਸਤਰ ਚਿੱਟਾ, ਇੱਕ ਪੈਰ ਖੌਂਸ ਖੜਾਵਾਂ, ਗਲ ਕਫਣੀ, ਸਿਰ ਟੋਪੀ ਕਲੰਦਰੀ ਮਾਲਾ, ਹੱਡਾਂ ਕੀ ਮੱਥੇ।
ਤਿਲਕ ਲਾਈ। ਪਹਿਰਾਵਾ ਗੁਰੂ ਜੀ ਨੇ ਖਾਸ ਮਤਲਬ ਦੀ ਖਾਤਰ ਧਾਰਨ ਕੀਤਾ ਸੀ। ਇਹ ਹਿੰਦੂ ਤੇ ਮੁਸਲਮਾਨ ਫ਼ਕੀਰਾਂ ਦਾ ਰਲਵੇਂ ਵੇਸ ਦਾ ਪਹਿਰਾਵਾ ਸੀ। ਇਉਂ ਨਿਰਾਲਾ ਲਿਬਾਸ ਪਹਿਨ ਕੇ ਗੁਰੂ ਜੀ ਪੂਰਬੀ ਲੋਕਾਂ ਵਿੱਚ ਵਿਚਰਨ ਲੱਗੇ। ਆਪਣੇ ਮਿਸ਼ਨ ਦਾ ਪ੍ਰਚਾਰ ਕਰਦੇ ਹੋਏ ਉੱਤਰ ਪ੍ਰਦੇਸ਼ ਦੇ ਪਰਗਣੇ ਪੀਲੀਭੀਤ ਵਿੱਚ ਗੋਰਖਮਤੇ ਪਹੁੰਚ ਗਏ। ਗੋਰਖਮਤਾ ਗੋਰਖ ਜੋਗੀਆਂ ਦਾ ਵੱਡਾ ਅੱਡਾ ਸੀ। ਇਹੋ ਜਿਹੇ ਅੱਡਿਆਂ ਉੱਤੇ ਗੁਰੂ ਜੀ ਪਹੁੰਚ ਜਾਂਦੇ ਸਨ, ਕਿਉਂਕਿ ਸਿਆਣੇ ਆਦਮੀਆਂ ਦਾ ਸਭ ਤੋਂ ਪਹਿਲਾਂ ਸੁਧਾਰ ਕਰਨਾ ਚਾਹੁੰਦੇ ਸਨ। ਗੁਰੂ ਜੀ ਅਝਿਜਕ ਤੇ ਨਿਰਭੈ ਹੋ ਗੋਰਖ ਮੰਡਲੀ ਕੋਲ ਜਾ ਪੁੱਜੇ। ਇੱਕ ਪਾਸੇ ਆਸਣ ਲਾਇਆ ਤੇ ਬੈਠ ਗਏ। ਮਰਦਾਨੇ ਨੇ ਰਬਾਬ ਦੀਆਂ ਤਾਰਾਂ ਠੀਕ ਕੀਤੀਆਂ। ਰਬਾਬ ਵੱਜਣੀ ਸ਼ੁਰੂ ਹੋਈ। ਜਗਤ ਗੁਰੂ ਨਾਨਕ ਜੀ ਵੀ ਰੱਬੀ ਬਾਣੀ ਦਾ ਕੀਰਤਨ ਕਰਨ ਵਿੱਚ ਰੁੱਝ ਗਏ। ਰੱਬੀ ਨਾਦ ਅਤੇ ਪ੍ਰੇਮ ਨਾਲ ਗਾਇਨ ਕੀਤੇ ਹੋਏ ਸ਼ਬਦ ਨੇ ਜੋਗੀਆਂ ਉੱਤੇ ਜਾਦੂ ਵਰਗਾ ਅਸਰ ਕੀਤਾ। ਅਗੰਮੀ ਸ਼ਕਤੀ ਨਾਲ ਖਿੱਚੇ ਹੋਏ ਜੋਗੀ ਗੁਰੂ ਜੀ ਦੇ ਕੋਲ ਆ ਪਹੁੰਚੇ। ਗੁਰੂ ਜੀ ਦਾ ਨਿਰਾਲਾ ਲਿਬਾਸ ਵੇਖ ਕੇ ਹੈਰਾਨ ਸਨ। ਉਹ ਇੱਕ ਦੂਸਰੇ ਨੂੰ ਅੱਖਾਂ ਦੇ ਇਸ਼ਾਰਿਆਂ ਨਾਲ ਪੁੱਛਦੇ ਸਨ ਕਿ ਗੁਰੂ ਜੀ ਹਿੰਦੂ ਹਨ ਕਿ ਮੁਸਲਮਾਨ, ਕਿਹੜੇ ਭੇਸ ਨਾਲ ਸੰਬੰਧ ਰੱਖਦੇ ਹੋਣਗੇ? ਪਰ ਸਮਝ ਕਿਸੇ ਨੂੰ ਨਹੀਂ ਸੀ ਪੈਂਦੀ। ਮੁਖੀ ਜੋਗੀ ਮਛੰਦਰ ਨਾਥ ਤੇ ਮੰਗਲ ਦਾਸ ਵੀ ਆ ਗਏ। ਮਛੰਦਰ ਨਾਥ ਨੇ ਗੁਰੂ ਜੀ ਨੂੰ ਪੁੱਛਣ ਦਾ ਹਈਆ ਕੀਤਾ। ਉਹਨਾਂ ਪੁੱਛਿਆ, "ਭਗਤਾ, ਤੇਰਾ ਕਿਹੜਾ ਗੁਰੂ ਹੈ ਤੇ ਕਿਸ ਕੋਲੋਂ ਦੀਖਿਆ ਲਈ ਊ? ਤੇਰੇ ਗੁਰੂ ਦਾ ਟਿਕਾਣਾ ਕਿੱਥੇ ਹੈ?" ਮਛੰਦਰ ਨਾਥ ਦਾ ਇਹ ਸਵਾਲ ਸੁਣ ਕੇ ਗੁਰੂ ਜੀ ਨੇ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ। ਕੌਣ ਤਰਾਜੀ ਕੌਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾਂ। ਕੌਣ ਗੁਰੂ ਕੈ ਪੈ ਦੀਖਿਆ ਲੇਵਾ, ਕੈ ਪੈ ਮੂਲ ਕਰਾਵਾਂ। ਮੇਰੇ ਲਾਲ ਜੀਉ ਤੇਰਾ ਅੰਤ ਨ ਜਾਣਾ। ਤੂੰ ਜਲ ਥਲ ਮਹਿਲ ਭਰਪੂਰ ਲੀਨਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਰਾਜ਼ੀ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾਂ। ਘਟ ਹੀ ਭੀਤਰ ਸੋ ਸੋ ਤੋਲੀ, ਏਨ ਬਿਧ ਚਿੱਤ ਰਹਾਵਾਂ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣਹਾਰਾ। ਆਪੇ ਦੇਖੇ ਆਪੇ ਬੂਝੇ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਣ ਆਵੇ ਤਿਲ ਜਾਵੇ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੇ। ਸੂਹੀ ਮਹੱਲਾ ਪਹਿਲਾ। ਗੁਰੂ ਜੀ ਨੇ ਮਛੰਦਰ ਨਾਥ ਨੂੰ ਸੰਬੋਧਨ ਕਰਨ ਦੀ ਥਾਂ ਅਕਾਲ ਪੁਰਖ ਨੂੰ ਹੀ ਸੰਬੋਧਨ ਕਰਕੇ ਪੁੱਛਿਆ ਕਿ ਲੋਕੀ ਮੈਨੂੰ ਪੁੱਛਦੇ ਨੇ ਕਿ ਤੇਰਾ ਗੁਰੂ ਕਿਹੜਾ ਹੈ, ਪਰ ਹੇ ਅਕਾਲ ਪੁਰਖ, ਇਹ ਜਾਣਨ ਵਾਸਤੇ ਕਿ ਤੂੰ ਕਿੱਡਾ ਵੱਡਾ ਹੈ, ਕਿਹੜੀ ਤੱਕੜੀ ਤੇ ਕਿਹੜੇ ਵੱਟੇ ਲਵਾਂ, ਇਹ ਵੀ ਦੱਸ ਕਿ ਸ਼ਰਾਫ ਸਹੀ ਹਾੜਨ ਵਾਲਾ ਕਿੱਥੋਂ ਆਵੇ, ਉਹ ਕਿਹੜਾ ਗੁਰੂ ਹੈ ਜੋ ਮੈਨੂੰ ਦੀਖਿਆ ਦੇਵੇ? ਤੇਰੀ ਕੀਮਤ ਕਿਸ ਕੋਲੋਂ ਪੁੱਛਾਂ? ਓ ਮੇਰੇ ਚੰਗੇ ਦਾਤਾ, ਮੈਂ ਤੇਰਾ ਅੰਤ ਨਹੀਂ ਜਾਣ ਸਕਦਾ, ਕਿਉਂਕਿ ਤੂੰ ਜਲ, ਥਲ, ਧਰਤੀ, ਆਕਾਸ਼ ਤੇ ਹਰ ਬਨਸਪਤੀ ਵਿੱਚ ਘੁਲਿਆ ਹੈ। ਹਾਂ, ਇੱਕ ਢੰਗ ਤੇਰੇ ਹਾੜਨ ਦਾ ਮੈਨੂੰ ਸੁੱਝਿਆ ਹੈ, ਉਹ ਇਹ ਕਿ ਮਨ ਦੀ ਤੱਕੜੀ ਤੇ ਚਿੱਤ ਦੇ ਵੱਟੇ ਜੋ ਸੇਵਾ ਕਰਨੀ ਹੈ, ਉਸ ਸੇਵਾ ਫਲ ਨੂੰ ਸ਼ਰਾਫ ਸਮਝਾਂ ਹਿਰਦੇ ਵਿੱਚ, ਹੇ ਮਾਲਕ, ਮੈਂ ਤੈਨੂੰ ਤੋਲਾਂ। ਇਸ ਤਰ੍ਹਾਂ ਭਾਵੇਂ ਮੇਰੇ ਮਨ ਦੀ ਤਸੱਲੀ ਹੋਵੇ। ਗੁਰੂ ਜੀ ਆਪ ਹੀ ਪਰਮਾਤਮਾ ਦੀ ਵਡਿਆਈ ਕਰਦੇ ਹੋਏ ਆਖਦੇ ਨੇ, ਨਹੀਂ, ਉਹ ਅਕਾਲ ਪੁਰਖ ਆਪ ਹੀ ਕੰਡਾ, ਆਪੇ ਵੱਟਾ ਤੇ ਆਪੇ ਹੀ ਆਪਣੇ ਆਪ ਨੂੰ ਤੋਲਣ ਵਾਲਾ ਹੈ। ਆਪ ਹੀ ਦੇਖਦਾ ਹੈ, ਆਪ ਹੀ ਸਮਝਦਾ, ਆਪੇ ਵਪਾਰੀ, ਭਾਵ ਸਭ ਕੁਝ ਕਰਨ ਵਾਲਾ ਮੇਰਾ ਗੁਰੂ ਪਰਮਾਤਮਾ ਆਪ ਹੈ। ਮੈਂ ਉਸ ਨੂੰ ਦੱਸ ਨਹੀਂ ਸਕਦਾ, ਦੱਸਾਂ ਵੀ ਕਿਸ ਤਰ੍ਹਾਂ? ਮੇਰਾ ਮਨ ਇੱਕ ਅੰਨ੍ਹਾ ਤੇ ਨੀਵਾਂ ਹੈ। ਇਹ ਪਾਰੇ ਸਮਾਨ ਡੋਲਦਾ ਰਹਿੰਦਾ ਹੈ, ਪਰਦੇਸੀਆਂ ਵਾਂਗ ਕਦੀ ਕਿਤਿਓਂ ਦੇ ਸੁਪਨੇ ਲੈਂਦਾ ਹੈ, ਕਦੀ ਕਿਤਿਓਂ ਦੇ। ਜਦੋਂ ਮਨ ਟਿਕਾਅ ਵਿੱਚ ਨਹੀਂ ਤਾਂ ਉਸ ਪਰਮਾਤਮਾ ਦਾ ਭੇਤ ਕਿਵੇਂ ਪਾਵੇ, ਕਿਸ ਤਰ੍ਹਾਂ ਉਹਦੇ ਨੇੜੇ ਹੋਵੇ? ਇਸ ਵਾਸਤੇ ਹੇ ਜੋਗੀਓ, ਮੈਂ ਆਪਣੇ ਗੁਰੂ ਬਾਰੇ ਤੁਹਾਨੂੰ ਕੀ ਦੱਸਾਂ, ਆਪ ਹੀ ਸਮਝ ਜਾਓ। ਮਛੰਦਰਨਾਥ ਦੀ ਤਸੱਲੀ ਨਾ ਹੋਈ। ਮੰਗਲਨਾਥ ਸੋਚਾਂ ਵਿੱਚ ਡੁੱਬ ਗਿਆ ਕਿ ਐਸਾ ਜੋਗੀ ਕੌਣ ਹੈ ਜੋ ਇੱਕ ਈਸ਼ਵਰ ਤੋਂ ਬਿਨਾਂ ਹੋਰ ਕਿਸੇ ਮਨੁੱਖ ਗੁਰੂ ਉੱਤੇ ਸ਼ਰਧਾ ਨਹੀਂ ਰੱਖਦਾ। ਮਛੰਦਰਨਾਥ ਹੋਰ ਅੱਗੇ ਹੋ ਕੇ ਆਖਣ ਲੱਗਾ, ਅਸਾਂ ਗੁਰੂ ਗੋਰਖ ਕੋਲੋਂ ਜ਼ੋਰ ਲਿਆ ਹੈ, ਕੰਨੀਂ ਮੁੰਦਰਾਂ ਹਨ, ਸਿਰ ਮੁੰਨੇ ਹੋਏ ਨੇ, ਖਫਣੀ ਤੇ ਡੰਡਾ ਕੋਲ ਹੈ, ਕਠਿਨ ਸਾਧਨਾ ਨਾਲ ਈਸ਼ਵਰ ਪ੍ਰਾਪਤੀ ਕਰਨ ਦਾ ਯਤਨ ਕਰ ਰਹੇ ਹਾਂ, ਪਰ ਤੁਸਾਂ ਨਿਰਾਲਾ ਹੀ ਭੇਸ ਬਣਾਇਆ ਹੈ। ਨਾ ਮੁਸਲਮਾਨ ਲੱਗਦੇ ਹੋ, ਨਾ ਹਿੰਦੂ। ਹੱਡੀਆਂ ਦੀ ਮਾਲਾ ਗਲ ਕਿਉਂ ਪਾਈ ਹੈ? ਇਸ ਭੇਸ ਦਾ ਤਿਆਗ ਕਰੋ, ਜੋਗੀ ਹੋਵੋ, ਤੁਸਾਂ ਦੀ ਕਲਿਆਣ ਹੋਵੇ। ਮਿਹਰਾਂ ਦੇ ਦਾਤੇ ਖੁਦ ਪਰਮੇਸ਼ਵਰ ਹੱਸ ਕੇ ਬੋਲੇ, ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜ੍ਹਾਈਐ, ਜੋਗ ਨ ਮੁੰਡ ਮੁੰਡਾਈਐ, ਜੋਗ ਨ ਸਿੰਨੀ ਵਾਹੀਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਓ ਭੁੱਲੜ ਲੋਕੋ, ਤੁਹਾਡਾ ਜਿਹੜਾ ਭੇਸ ਹੈ, ਰੰਗ ਬਰੰਗੀਆਂ ਟਾਕੀਆਂ ਦਾ ਕੀ ਖਫਣੀ ਸੁਆ ਕੇ ਗਲ ਪਾਈ ਹੈ, ਹੱਥ ਵਿੱਚ ਡੰਡਾ ਫੜ ਲਿਆ ਤੇ ਸਰੀਰ ਦੇ ਦੁਆਲੇ ਸੁਆਹ ਮਲ ਬੈਠੇ, ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਸਿਰ ਮੁਣਾ ਕੇ ਘਰ ਛੱਡਿਆ ਤੇ ਪਹਾੜਾਂ ਦੀਆਂ ਚੋਟੀਆਂ ਉੱਤੇ ਵਿਹਲੇ ਬੈਠੇ ਸਿੰਨੀ ਵਜਾਉਂਦੇ ਫਿਰੇ, ਇਸ ਨਾਲ ਮਨ ਸ਼ਾਂਤ ਨਹੀਂ ਹੁੰਦਾ। ਪੇਟ ਦੇ ਬਦਲੇ ਮੰਗਦੇ ਫਿਰਦੇ ਜੇ। ਸੱਚਮੁੱਚ ਜੋਗ ਦੀ ਪ੍ਰਾਪਤੀ ਕਰਨੀ ਹੋਵੇ ਤਾਂ ਇਹ ਸਾਰੇ ਵਾਧੂ ਟੰਟੇ ਛੱਡ ਦੇਵੋ। ਘਰ ਬੈਠ ਕੇ ਸੰਜਮ ਦਾ ਜੀਵਨ ਬਤੀਤ ਕਰਦੇ ਹੋਏ ਪਰਮਾਤਮਾ ਦਾ ਨਾਮ ਸਿਮਰਨ ਕਰੋ। ਮਰਦ ਉਹ ਹੈ ਜੋ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ। ਤੁਸੀਂ ਤਾਂ ਡਰਾਕੁਲ ਬੁਜ਼ਦਿਲ ਜੇ, ਕਰਤਾਰ ਦੀ ਰਚੀ ਮਾਇਆ ਦਾ ਮੁਕਾਬਲਾ ਨਹੀਂ ਕਰਦੇ, ਡਰਦੇ ਮਾਰੇ ਲੁਕਦੇ ਫਿਰਦੇ ਜੇ। ਗੱਲੀਂ ਜੋਗ ਨ ਹੋਈ, ਇਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਈ। ਰਹਾਉ। ਕੋਈ ਬਹੁਤੀਆਂ ਗੱਲਾਂ ਨਾਲ ਜੋਗ ਨਹੀਂ ਕਮਾ ਸਕਦਾ, ਸਗੋਂ ਜੋਗ ਦਾ ਇਹ ਪ੍ਰਧਾਨ ਲੱਛਣ ਹੈ ਕਿ ਦੋ ਨੇਤਰਾਂ ਦੀ ਨਿਗਾਹ ਇੱਕ ਕਰਕੇ ਜਗਤ ਦੇ ਰਾਹ ਵਿੱਚ ਕਰਤਾਰ ਦੀ ਵਾਪਰੀ ਮਾਇਆ ਦੇ ਅੱਡਰੇਪਣ ਜੋਗ ਦਾ ਭੇਤ ਮਿਟਾ ਦੇਵੇ। ਸੋਨੇ ਤੇ ਮਿੱਟੀ, ਊਚ ਤੇ ਨੀਚ, ਪਸ਼ੂ ਤੇ ਮਨੁੱਖ, ਬਨਸਪਤੀ, ਕੀੜੇ ਮਕੌੜੇ ਆਦਿਕ ਨੂੰ ਇੱਕ ਸਮਾਨ ਉਸ ਈਸ਼ਵਰ ਦਾ ਰੂਪ ਸਮਝੇ। ਚਿੱਤ ਨੂੰ ਵਖੇਵੇਂ ਵਿੱਚ ਨਾ ਡੋਬੇ, ਅਸਲ ਜੋਗੀ ਉਹੀ ਹੋ ਸਕਦਾ ਹੈ। ਜੋਗ ਨ ਬਾਹਰ ਮੜ੍ਹੀ ਮਸਾਣੀ, ਜੋਗ ਨ ਤਾੜੀ ਲਾਈਐ, ਜੋਗ ਨ ਦੇਸ਼ ਦਿਸੰਤਰ ਭਵੀਐ, ਜੋਗ ਨ ਤੀਰਥ ਨਾਈਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਭੋਲੇ ਜੋਗੀਓ, ਬਾਹਰ ਨੱਸੇ ਫਿਰਨ, ਮੜ੍ਹੀਆਂ ਵਿੱਚ ਬੈਠ ਕੇ ਸਮਾਧੀਆਂ ਲਾਉਣ, ਦੇਸ਼ਾਂ ਪ੍ਰਦੇਸ਼ਾਂ ਵਿੱਚ ਫਿਰਨ ਅਤੇ ਤੀਰਥਾਂ ਉੱਤੇ ਜਾ ਜਾ ਕੇ ਨਹਾਉਣ ਨਾਲ ਜੋਗ ਨਹੀਂ ਕਮਾਇਆ ਜਾਂਦਾ, ਕਿਉਂਕਿ ਦਿਲ ਦੀ ਭੜਕਣਾ ਨਹੀਂ ਮਿਟਦੀ, ਮਨ ਪਰਮਾਤਮਾ ਦੇ ਚਰਨਾਂ ਨਾਲ ਨਹੀਂ ਜੁੜਦਾ। ਦੁਨੀਆ ਵਿੱਚ ਰਹਿ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ। ਸਤਿਗੁਰ ਭੇਟੈ ਤਾ ਸਹਸਾ ਤੁਟੈ, ਧਾਵਤ ਵਰਜ ਰਹਾਈਐ। ਨਿੱਝਰ ਚਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੁਗ ਜੁਗਤ ਇਵ ਪਾਈਐ। ਦੇਖੋ, ਭਗਤੀ ਮਾਰਗ ਦਾ ਹੈ ਕਿ ਅਕਾਲ ਪੁਰਖ ਦੀ ਮਿਹਰ ਹੋਵੇ, ਸੱਚਾ ਸਤਿਗੁਰ ਮਿਲੇ, ਉਹ ਗਿਆਨ ਦੇ ਭੰਡਾਰੇ ਬਖਸ਼ੇ, ਜਿਸ ਨਾਲ ਸਾਰੇ ਸੰਸ਼ੇ ਜਾਂਦੇ ਰਹਿਣ ਤੇ ਮਨ ਦੀ ਭਟਕਣਾ ਮੁੱਕ ਜਾਵੇ। ਮਨ ਨੂੰ ਸੰਜਮ ਵਿੱਚ ਰੱਖਣ ਵਾਸਤੇ ਰੋਕੀਏ। ਜਦੋਂ ਮਨ ਰੁਕ ਜਾਂਦਾ ਹੈ ਤਾਂ ਆਤਮਿਕ ਆਨੰਦ ਲਗਾਤਾਰ ਦਸਵੇਂ ਦਵਾਰ 'ਚ ਆਉਂਦਾ ਰਹਿੰਦਾ ਹੈ ਤੇ ਸ਼ਾਂਤੀ ਹੀ ਸ਼ਾਂਤੀ ਹੁੰਦੀ ਹੈ। ਫਿਰ ਸਮਝ ਲੈ, ਘਰ ਗ੍ਰਹਿਸਤੀ ਦੇ ਨੇੜੇ ਰਹਿੰਦਿਆਂ ਵੀ ਸੱਤ ਵਿੱਚ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝਿਓ ਸਿੰਨੀ ਵਾਜੈ ਤਉ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸੂਹੀ ਮਹੱਲਾ ਪਹਿਲਾ, ਘਰ ਸੱਤਵਾਂ। ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਐਸੇ ਤਿਆਗੀ ਹੋਈਏ ਕਿ ਜਿਉਂਦੇ ਹੋਏ ਵੀ ਮਰਿਆਂ ਵਾਂਗ ਕਿਸੇ ਦੁਨਿਆਵੀ ਵਸਤੂ ਨਾਲ ਹਿੱਤ ਨਾ ਕਰੀਏ, ਤਾਂ ਜੋਗ ਕਮਾਇਆ ਜਾਂਦਾ ਹੈ। ਫਿਰ ਸਮਝ ਸਿੰਨੀ ਦੀ ਲੋੜ ਨਹੀਂ, ਆਪੇ ਹੀ ਆਨੰਦ ਦੀ ਧੁਨੀ ਵੱਜਦੀ ਰਹੇਗੀ, ਚਿੱਤ ਪਰਮਾਤਮਾ ਨਾਲ ਜੁੜਿਆ ਰਹੇਗਾ ਤੇ ਬਿਰਤੀ ਉਹ ਉਸ ਮੱਧ ਹਾਲਤ ਵਿੱਚ ਪਹੁੰਚ ਜਾਵੇਗੀ ਜਿਸ ਨਾਲ ਸਾਰੇ ਡਰ ਦੂਰ ਹੋ ਜਾਣਗੇ। ਸੋ ਜੋਗੀਓ, ਇਹ ਹੈ ਸੱਚੇ ਜੋਗ ਦਾ ਮਾਰਗ। ਐਵੇਂ ਭੁਲੇਖਿਆਂ ਵਿੱਚ ਰਹਿ ਕੇ ਜੀਵਨ ਬਰਬਾਦ ਨਾ ਕਰੋ। ਵਿਹਲੇ ਰਹਿਣ ਨਾਲ ਦੁਨੀਆ ਉੱਤੇ ਭਾਰ ਜੇ, ਆਪਣੇ ਜੀਵਨ ਬਾਰੇ ਸੋਚੋ। ਗੁਰੂ ਜੀ ਕੋਲੋਂ ਇਹ ਉੱਤਰ ਸੁਣ ਕੇ ਮਛੰਦਰ ਨਾਥ ਤੇ ਮੰਗਲਨਾਥ ਨਿਰੁੱਤਰ ਹੋ ਗਏ। ਦੋਵੇਂ ਗੁਰੂ ਜੀ ਦੀ ਚਰਨੀਂ ਲੱਗੇ। ਉਹਨਾਂ ਨੇ ਚਰਨੀਂ ਲੱਗਣ ਦੀ ਢਿੱਲ ਹੀ ਸੀ ਕਿ ਬਾਕੀਆਂ ਦੇ ਜੋਗੀਆਂ ਨੇ ਵੀ ਗੁਰੂ ਜੀ ਨੂੰ ਮੱਥਾ ਟੇਕਿਆ, ਅੱਗੇ ਹੋ ਸਤਮਾਰਗ ਤੇ ਚੱਲਣ ਦਾ ਪ੍ਰਣ ਕੀਤਾ। ਉਸ ਦਿਨ ਤੋਂ ਗੋਰਖ ਮਤੇ ਅਸਥਾਨ ਦਾ ਨਾਮ ਨਾਨਕ ਮਤਾ ਰੱਖਿਆ ਗਿਆ, ਜੋ ਇੱਕ ਗੁਰਦੁਆਰੇ ਦੇ ਰੂਪ ਵਿੱਚ ਅਜੇ ਅਟੱਲ ਹੈ, ਜਿਸ ਦੀ ਮਹਿਮਾ ਵੱਧਦੀ ਜਾਂਦੀ ਹੈ। ਗੋਰਖ ਮਤੇ ਵਿੱਚ ਕਈ ਐਸੇ ਜੋਗੀ ਵੀ ਹਨ ਜਿਨ੍ਹਾਂ ਨੇ ਕਠਿਨ ਘਾਲਣਾ ਘਾਲ ਕੇ ਕੁਝ ਸਿੱਧੀਆਂ, ਰੱਬੀ ਸ਼ਕਤੀਆਂ ਹਾਸਲ ਕੀਤੀਆਂ ਹੋਈਆਂ ਸਨ। ਉਹਨਾਂ ਨੇ ਕਈ ਕੌਤਕ ਕਰਕੇ ਦਿਖਾਏ। ਕੋਈ ਅਸਮਾਨ ਵੱਲ ਉੱਡਿਆ, ਕਿਸੇ ਪਾਣੀ ਸੁਕਾ ਦਿੱਤਾ, ਕਿਸੇ ਪਾਣੀ ਨੂੰ ਦੁੱਧ ਦਰਸਾਇਆ ਆਦਿ। ਗੁਰੂ ਨਾਨਕ ਦੇਵ ਜੀ ਜਿਨ੍ਹਾਂ ਕੋਲ ਨੌ ਨਿਧੀਆਂ ਤੇ 12 ਸਿੱਧੀਆਂ ਸਨ, ਉਹ ਜੋ ਚਾਹੇ ਕਰ ਸਕਦੇ ਸਨ, ਪਰ ਵਾਹਿਗੁਰੂ ਦੀ ਬਖਸ਼ੀਆਂ ਦਾਤਾਂ ਦਾ ਦਿਖਾਵਾ ਨਹੀਂ ਕਰਨਾ ਚਾਹੁੰਦੇ ਸਨ। ਫਿਰ ਵੀ ਜੋਗੀਆਂ ਦਾ ਹੰਕਾਰ ਤੋੜਨ ਵਾਸਤੇ ਉਹਨਾਂ ਨੂੰ ਕੁਝ ਕੌਤਕ ਦਿਖਾਏ। ਜੋਗੀਆਂ ਦੀਆਂ ਗੱਲਾਂ ਵਾਲੀਆਂ ਧੂਣੀਆਂ ਹੀ ਠੰਡੀਆਂ ਕਰ ਦਿੱਤੀਆਂ। ਇੱਕ ਹੰਕਾਰੀ ਜੋਗੀ ਦੀਆਂ ਮੁੰਦਰਾਂ, ਚਿੱਪੀ ਤੇ ਖੜਾਵਾਂ ਕਿਧਰੇ ਉਡਾ ਦਿੱਤੀਆਂ, ਜਿਨ੍ਹਾਂ ਨੂੰ ਟੋਲਦਾ ਮਰ ਗਿਆ। ਉਹ ਸਰੀਰ ਤੇ ਮਨ ਦੀਆਂ ਅੱਖਾਂ ਨਾਲ ਉਸ ਨੂੰ ਕਿਤੇ ਨਾ ਦਿਸੀਆਂ। ਜਿਸ ਪਹਾੜ ਉੱਤੇ ਗੋਰਖ ਮਤਾ, ਨਾਨਕ ਮਤਾ ਹੈ, ਉਸ ਉੱਤੇ ਰੇਠੜੇ, ਜਿਸ ਨਾਲ ਗਰਮ ਕੱਪੜੇ ਧੋਤੇ ਜਾਂਦੇ ਨੇ, ਦੇ ਰੁੱਖ ਬਹੁਤ ਹਨ। ਰੀਠਾ ਬਹੁਤ ਕੌੜਾ ਹੁੰਦਾ ਹੈ, ਜੇ ਇਹ ਖਾਧਾ ਜਾਵੇ ਤਾਂ ਦਸਤ ਲਾ ਦਿੰਦਾ ਹੈ। ਇੱਕ ਵੱਡੇ ਰੁੱਖ ਦੇ ਹੇਠ ਜੋਗੀ ਤੇ ਗੁਰੂ ਜੀ ਬੈਠੇ ਸਨ। ਜੋਗੀਆਂ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਆਖਿਆ, ਜੇ ਪਰਮਾਤਮਾ ਕੋਲੋਂ ਲੈ ਬੈਠੇ ਹੋ ਤਾਂ ਇਸ ਰੁੱਖ ਹੇਠ ਬੈਠਿਆਂ ਹੀ ਅਸਾਂ ਨੂੰ ਕੁਝ ਖਵਾਵੋ। ਗੁਰੂ ਜੀ ਨੇ ਉਸ ਵੇਲੇ ਸਤਿ ਕਰਤਾਰ ਆਖ ਕੇ ਮਰਦਾਨੇ ਨੂੰ ਰੀਠੇ ਉੱਤੇ ਚੜ੍ਹਾ ਕੇ ਆਖਿਆ, ਮਰਦਾਨਿਆ, ਸਤਿ ਕਰਤਾਰ ਆਖ ਕੇ ਇਸ ਰੁੱਖ ਉੱਤੇ ਚੜ੍ਹ ਜਾ, ਜਿੱਧਰ ਮੈਂ ਬੈਠਾ ਹਾਂ ਇੱਧਰ ਦੇ ਟਾਹਣ ਨੂੰ ਹਲੂਣ, ਇਹ ਰੀਠੇ ਇਹਨਾਂ ਜੋਗੀਆਂ ਨੂੰ ਖਵਾਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨਾ ਝਟਪਟ ਰੁੱਖ ਉੱਤੇ ਚੜ੍ਹ ਗਿਆ। ਉੱਪਰ ਜਾ ਕੇ ਉਸ ਨੂੰ ਜ਼ੋਰ ਨਾਲ ਹਲੂਣਾ ਮਾਰਿਆ, ਬਹੁਤ ਸਾਰੇ ਰੀਠੇ ਹੇਠਾਂ ਡਿੱਗ ਪਏ। ਗੁਰੂ ਜੀ ਨੂੰ ਜੋਗੀਆਂ ਨੂੰ ਆਖਿਆ, ਲਓ ਮਿੱਤਰੋ, ਇਹ ਛਕੋ, ਦੇਖੋ ਕਿੰਨੇ ਸਵਾਦੀ ਹਨ। ਗੁਰੂ ਜੀ ਦਾ ਬਚਨ ਸੁਣ ਕੇ ਸਾਰੇ ਜੋਗੀ ਹੱਸ ਪਏ, ਕਹਿਣ ਲੱਗੇ, ਕੌੜਾ ਫਲ ਖਾ ਕੇ ਮਰ ਜਾਈਏ। ਗੁਰੂ ਜੀ ਨੇ ਕਿਹਾ, ਖਾ ਕੇ ਤਾਂ ਦੇਖੋ, ਸੱਚੇ ਜੋਗੀ ਤਾਂ ਕੱਚੇ ਖਾ ਜਾਂਦੇ ਨੇ, ਇਹ ਤਾਂ ਰੀਠਾ ਮਿੱਠਾ ਹੈ। ਇੱਕ ਜੋਗੀ ਨੇ ਦੇਖਣ ਦੇ ਮਾਰੇ ਇੱਕ ਰੀਠਾ ਚੁੱਕਿਆ ਤੇ ਮੂੰਹ ਪਾਇਆ। ਉਸ ਨੂੰ ਇੰਨਾ ਸਵਾਦ ਲੱਗਾ ਕਿ ਉਹ ਛੇਤੀ-ਛੇਤੀ ਧਰਤੀ ਉੱਤੋਂ ਰੀਠੇ ਚੁੱਕ ਕੇ ਖਾਣ ਲੱਗ ਪਿਆ। ਬਹੁਤ ਮਿੱਠੇ, ਬਹੁਤ ਸਵਾਦ, ਅੰਮ੍ਰਿਤ ਦੇ ਘੁੱਟ ਆਉਂਦੇ ਨੇ, ਆਖ ਕੇ ਉਹ ਖਾਈ ਗਿਆ।
ਵੇਖੋ ਵੇਖੀ ਬਾਕੀ ਦੇ ਵੀ ਖਾਣ ਲੱਗ ਗਏ। ਉਹਨਾਂ ਨੇ ਪੇਟ ਭਰ ਕੇ ਖਾਧੇ ਤੇ ਬੜੇ ਆਨੰਦ ਹੋਏ। ਮਰਦਾਨਾ ਉੱਪਰ ਹੀ ਖਾਈ ਗਿਆ। ਜਦੋਂ ਜੋਗੀ ਰੱਜ ਗਏ ਤਾਂ ਇੱਕ ਜੋਗੀ ਨੇ ਦੂਸਰੇ ਪਾਸਿਓਂ ਰੀਠਾ ਤੋੜ ਕੇ ਮੂੰਹ ਪਾਇਆ ਤਾਂ ਉਹ ਕੌੜਾ ਸੀ। ਗੁਰੂ ਜੀ ਦੀ ਇਹ ਬਰਕਤ ਦੇਖ ਕੇ ਸਾਰੇ ਜੋਗੀ ਗੁਰੂ ਜੀ ਨੂੰ ਗੁਰੂ ਮੰਨ ਬੈਠੇ। ਅਜੇ ਉਸ ਰੀਠੇ ਦੇ ਅੱਧੇ ਹਿੱਸੇ ਦੇ ਰੀਠੇ ਮਿੱਠੇ ਹਨ ਤੇ ਅੱਧੇ ਕੌੜੇ ਹਨ। ਉਥੇ ਹੁਣ ਗੁਰਦੁਆਰਾ ਬਣਿਆ ਹੋਇਆ ਹੈ ਰੀਠਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।